ਵੇਖੋ, ਆ ਗਿਆ ਤੁਹਾਡਾ mukh mantri DHAMAK BASS WALA।
Social media ਇੱਕ ਅਜਿਹਾ ਜ਼ਰੀਆ ਜਿਸ ਤੇ ਕੁਝ ਵੀ ਅਜਿਹਾ ਕਰ ਦਵੋ ਤਾਂ ਇਨਸਾਨ ਲਾਈਮਲਾਈਟ ਵਿੱਚ ਆ ਜਾਂਦਾ ਹੈ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਵਰਤੀ ਜਾਣ ਵਾਲੀ ਸੋਸ਼ਲ ਐਪ TikTok, ਜਿਸ ਤੋਂ ਤੁਸੀਂ ਵੀ ਬਹੁਤ ਚੰਗੀ ਤਰ੍ਹਾਂ ਵਾਕਿਫ ਹੋ, ਕਿਉਂਕਿ ਹਰ ਕੋਈ ਇਸ ਐਪ ਤੇ ਐਕਟਿਵ ਰਹਿੰਦਾ ਹੈ। ਉਸ ਦੇ ਭੋਲੇਪਨ ਦਾ ਫਾਇਦਾ ਚੁੱਕ ਕੇ ਉਸ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ, ਪਰ ਜੇ ਕਿਸਮਤ ਨਾਲ ਹੋਵੇ ਤਾਂ ਮਜ਼ਾਕ ਵੀ ਗੁੱਡ ਲੱਕ ਬਣ ਜਾਂਦਾ ਹੈ। ਉਸ ਨੌਜਵਾਨ ਦਾ ਇੱਕ ਹੀ ਵੀਡੀਓ ਇੰਨਾ ਵਾਇਰਲ ਹੋਇਆ ਕਿ ਅੱਜ ਹਰ ਕੋਈ ਉਸ ਦੇ ਨਾਲ TikTok ਬਣਾਉਣ ਨੂੰ ਫਿਰ ਰਿਹਾ ਹੈ ਤਾਂ ਕਿ ਉਹਨਾਂ ਨੂੰ ਵੀ ਪ੍ਰਸਿੱਧੀ ਮਿਲ ਜਾਵੇ।
ਮੇਰੀ ਜੋ ਕਿ ਆਪਣੇ ਗਾਣੇ ਨੂੰ 2 ਨੰਬਰ ਤੇ ਟ੍ਰੈਂਡ ਤੇ ਸੁੱਟਿਆ ਹੈ, ਉਸ ਗਾਣੇ ਨੂੰ 2 ਨੰਬਰ ਤੋਂ ਚੁੱਕ ਕੇ 1 ਨੰਬਰ ਟ੍ਰੈਂਡ ਤੇ ਸੁੱਟ ਕੇ ਸੁੱਟਣ ਦੀ ਕਿਰਪਾਲਤਾ ਕਰਨੀ। ਮਹਾਰਾਜ ਤੁਹਾਡਾ ਭਲਾ ਕਰੇ। ਹਾਂਜੀ।
ਇੱਕ ਹੀ ਵਾਇਰਲ ਵੀਡੀਓ ਨੇ ਮੁੰਡੇ ਦੀ ਜ਼ਿੰਦਗੀ ਨੂੰ ਬਦਲ ਦਿੱਤਾ। ਉਸ ਦੇ ਬੋਲਣ ਦੇ ਮਜ਼ਾਕੀਆ ਅੰਦਾਜ਼ ਨੇ ਉਸ ਨੂੰ ਗਾਣਾ ਕਰਨ ਦਾ ਵੀ ਮੌਕਾ ਦੇ ਦਿੱਤਾ। ਪੰਜਾਬੀ ਇੰਡਸਟਰੀ ਦਾ ਗਾਇਕ sukh sandhu, ਜਿਸ ਨੇ ਇਸ ਦੇ ਵੀਡੀਓ ਦੇਖਣ ਤੋਂ ਬਾਅਦ ਉਸ ਨੂੰ ਆਪਣੇ ਗਾਣੇ ਦੇ ਵਿੱਚ ਲਿਆ ਤੇ ਗਾਣੇ ਦੀ ਸਟਾਰਟਿੰਗ ਤੇ ਉਸ ਮੁੰਡੇ ਦੇ ਬੋਲ ਆਉਂਦੇ ਨੇ। ਗਾਣੇ ਦੀ ਸ਼ੁਰੂਆਤ ਦੇ ਵਿੱਚ ਉਸਨੇ ਬੋਲਿਆ, ਦੇਖੋ ਆ ਗਿਆ ਤੁਹਾਡਾ mukh mantri DHAMAK BASS WALA। ਇਸ ਗਾਣੇ ਤੋਂ ਪ੍ਰਸਿੱਧ ਹੋ ਕੇ ਉਹਨੇ ਆਪਣਾ ਇੰਸਟਾ ਅਕਾਊਂਟ ਵੀ mukh mantri ਦੇ ਨਾਮ ਤੇ ਬਣਾ ਲਿਆ। ਇਸ ਦੀ ਆਵਾਜ਼ ਤੇ ਪੰਜਾਬੀ ਮਾਡਲ ਸ਼ਹਿਨਾਜ਼ ਗਿੱਲ ਅਤੇ ਹੋਰ ਵੀ ਕਈ ਅਦਾਕਾਰਾਂ ਨੇ TikTok ਬਣਾਇਆ ਹੈ ਤੇ ਇਸ ਵੀਡੀਓ ਵੱਲ ਇੱਕ ਵਾਰ ਤੁਸੀਂ ਵੀ ਨਜ਼ਰ ਮਾਰ ਲਵੋ।
62 ਸਟੂਡੀਓ ਵਾਲੇ ਮੇਰਾ ਗਾਣਾ ਲੈ ਕੇ ਆ ਰਹੇ ਹਨ। ਗਾਣਾ ਹੈ DHAMAK BASS, DHAMAK BASS। ਬੁੱਧਵਾਰ ਤੱਕ ਗਾਣਾ ਆ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਗਾਂਹ ਦੀ ਗਾਂਹ ਸਾਰੇ ਸੰਸਾਰ ਵਿੱਚ ਭੇਜੋ।
ਤੇ ਹੁਣ ਇਸ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ। ਇਸ ਮੁੰਡੇ ਦਾ ਲੋਕਾਂ ਦੁਆਰਾ ਫਿਰ ਤੋਂ ਇੱਕ ਵਾਰ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੇਸ਼ ਦੇ ਵਿਰੋਧ ਦੇ ਵਿੱਚ ਲਿਖੀਆਂ ਲਾਈਨਾਂ ਪੜ੍ਹਾਈਆਂ ਜਾ ਰਹੀਆਂ ਨੇ ਤੇ ਵੀਡੀਓ ਨੂੰ ਧਿਆਨ ਨਾਲ ਦੇਖੋ, ਉਸ ਦੇ ਲਾਈਨਾਂ ਪੜ੍ਹਨ ਤੋਂ ਬਾਅਦ ਲੋਕ ਹੱਸ ਕੇ ਉਸ ਦਾ ਮਜ਼ਾਕ ਉਡਾ ਰਹੇ ਨੇ।
ਸਾਡਾ ਗਾਣਾ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਤੁਸੀਂ ਗਾਂਹ ਦੇ ਗਾਂਹ ਚੈਨਲ ਸਬਸਕ੍ਰਾਈਬ ਕਰਿਓ ਤੇ ਪ੍ਰੇਮ ਪਿਆਰ ਰੱਖਿਓ ਤੇ ਗਾਂਹ ਦੀ ਗਾਂਹ ਚੈਨਲ ਨੂੰ ਪਹੁੰਚਾ ਦਿਓ।
Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।